ਅੱਜ ਦੋਸਤੋ, ਅਸੀਂ ਤੁਹਾਨੂੰ ਪਕੌੜੇ ਬਣਾਉਣ ਦੀ ਜਾਚ ਦੱਸਦੇ ਹਾਂ। ਤੁਸੀਂ ਕੀ ਕਰਨਾ ਹੈ? ਸੋਆਬੀਨ ਨੂੰ ਥੋੜ੍ਹਾ ਉਬਾਲ ਕੇ, ਥੋੜ੍ਹਾ ਗੋਭੀ ਨੂੰ ਉਬਾਲ ਕੇ, ਗੋਭੀ ਔਰ ਸੋਆਬੀਨ ਦੇ ਪਕੌੜੇ। ਫਿਰ ਕੀ ਕਰਨਾ, ਇਹਨੂੰ ਥੋੜ੍ਹਾ ਜਿਹਾ ਨਮਕ ਪਾ ਕੇ ਉਬਾਲਣਾ ਹੈ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਨਹੀਂ, ਮਤਲਬ ਵੀ 4 ਤੋਂ 5 ਮਿੰਟ ਉਬਾਲਣਾ ਚੰਗੀ ਤਰ੍ਹਾਂ। ਜਦੋਂ ਨਮਕ ਪਾਣੀ ਦੇ ਵਿੱਚ ਹੋ ਗਿਆ, ਇੱਦਾਂ ਰਸ ਮਿਸਾ ਜਿਹਾ ਉਬਲ ਗਈ ਚੰਗੀ ਤਰ੍ਹਾਂ, ਇਹਦੇ ਵਿੱਚ ਕੀ ਨਮਕ ਨਮਕ ਚੱਲ ਜਾਂਦਾ ਨਮਕ ਪਾਣੀ ਨਾਲ। ਫਿਰ ਤੁਸੀਂ ਇੱਕ ਵਾਰੀ ਮਾੜਾ ਜਿਹਾ ਇੱਦਾਂ ਕੱਢ ਕੇ ਦੇਖ ਲੈਣੀ ਹੈ। ਇਹ ਚੰਗੀ ਤਰ੍ਹਾਂ ਜਦੋਂ ਉਬਾਲ ਆ ਗਿਆ, ਫਿਰ ਤੁਸੀਂ ਕੀ ਕਰਨਾ, ਵੇਸਣ ਘੋਲਣਾ ਹੈ। ਵੇਸਣ ਦੇ ਵਿੱਚ ਨਮਕ ਪਾ ਲੈਣਾ। ਫਿਰ ਤੁਸੀਂ ਹਰੀਆਂ ਮਿਰਚਾਂ ਕੱਟ ਕੇ, ਅਦਰਕ ਕੱਟ ਕੇ, ਉਹ ਵੀ ਕੀ ਕਰਨਾ, ਇਹਦੇ ਵਿੱਚ ਹੀ ਪਾਉਣਾ, ਕੁੱਟ ਲੈਣਾ ਉਹਨੂੰ। ਹਰੀਆਂ ਮਿਰਚਾਂ ਔਰ ਅਦਰਕ ਔਰ ਮਸਾਲਾ ਇਹਦੇ ਵਿੱਚ ਪਾ ਲੈਣੇ ਆਪਾਂ ਅਤੇ ਫਿਰ ਇਸ ਤਰੀਕੇ ਦੇ ਨਾਲ ਇਹਨੂੰ ਬਾਹਰ ਕੱਢ ਲੈਣਾ। ਇਹ ਹਰੀਆਂ ਮਿਰਚਾਂ ਆਪਾਂ ਜਿਹੜੀਆਂ ਕੁੱਟੀਆਂ ਸੀ, ਇਹਨਾਂ ਨੂੰ ਐਂ ਵਿੱਚ ਘੋਲ ਕੇ ਪਾ ਕੇ ਫਿਰ ਅਸੀਂ ਇੱਦਾਂ ਪਕੌੜੇ ਕੱਢਣੇ ਇਹਦੇ। ਇਹ ਦੇਖੋ ਦੋਸਤੋ, ਇਸ ਤਰੀਕੇ ਦੇ ਨਾਲ ਬੜੇ ਵਧੀਆ ਪਕੌੜੇ ਹੁੰਦੇ ਨੇ। ਇਸ ਤਰੀਕੇ ਨਾਲ ਵਿੱਚ ਪਾ ਕੇ ਅਸੀਂ ਸੋਆਬੀਨ ਵਾਲੇ ਪਕੌੜੇ ਔਰ ਗੋਭੀ ਵਾਲੇ ਪਕੌੜੇ ਬਹੁਤ ਹੀ ਸਵਾਦ ਲੱਗਦੇ ਨੇ। ਇੱਕ ਵਾਰੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਸੋਆਬੀਨ ਔਰ ਗੋਭੀ ਵਾਲੇ ਪਕੌੜੇ। ਇਹ ਦੇਖ ਲਓ, ਮੈਂ ਕਹਿੰਦਾ ਮਜ਼ਾ ਆ ਜਾਊਗਾ ਖਾਣ ਦਾ। ਚੰਗਾ ਲੱਗੇ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।